ਹਾਂਜੀ, welcome to all of you in R K Study I Q. ਜੁੜ ਜਾਓ ਜੀ ਸਾਰੇ। ਅੱਜ ਆਪਾਂ ਕਰਨ ਜਾ ਰਹੇ ਹਾਂ ਗੁਰੂਆਂ ਦੁਆਰਾ ਵਸਾਏ ਗਏ ਸ਼ਹਿਰ ਅਤੇ ਉਹਨਾਂ ਦੇ ਪੁਰਾਣੇ ਨਾਮ ਕੀ ਸੀ। ਵੈਰੀ ਇੰਪੋਰਟੈਂਟ ਕਲਾਸ ਹੈ। ਹਾਂਜੀ, ਬਹੁਤ ਹੀ ਮਹੱਤਵਪੂਰਨ ਕਲਾਸ ਰਹਿਣ ਵਾਲੀ ਹੈ। ਪੰਜਾਬੀ ਏ ਦਾ ਪੇਪਰ ਹੋਵੇ, ਚਾਹੇ ਪੰਜਾਬ ਪੁਲਿਸ ਹੋਵੇ, ਮਾਸਟਰ ਕੇਡਰ, ਕੋਈ ਵੀ ਐਗਜ਼ਾਮ ਹੋਵੇ, ਪੰਜਾਬ ਹਿਸਟਰੀ ਜਿਹੜੀ ਹੈ ਆਉਂਦੀ ਹੈ, ਉਹਨਾਂ ਦੀ ਗੁਰੂਆਂ ਬਾਰੇ ਆਪਾਂ ਕਰਾਂਗੇ। ਸ਼ਹਿਰ ਉਹਨਾਂ ਨੇ ਕਿਹੜੇ ਵਸਾਏ ਸੀ ਤੇ ਉਹਨਾਂ ਦੇ ਪੁਰਾਣੇ ਨਾਮ ਕੀ ਸੀ। ਜੀ, ਸਟਾਰਟ ਕਰਦੇ ਅੱਜ ਦੀ ਕਲਾਸ। ਪਹਿਲੇ ਗੁਰੂ ਸੀ ਗੁਰੂ ਨਾਨਕ ਦੇਵ ਜੀ। ਇਹਨਾਂ ਨੇ ਜਿਹੜੀ ਜੀ ਸ਼ਹਿਰ ਦੀ ਸਥਾਪਨਾ ਕੀਤੀ ਸੀ, ਉਹ ਸੀ ਕਰਤਾਰਪੁਰ। ਕਰਤਾਰਪੁਰ ਜਿਹੜਾ ਹੈ ਪਾਕਿਸਤਾਨ ਵਿਖੇ ਹੈ, ਉਹ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਨੇ ਵਸਾਇਆ ਸੀ। ਦੋ ਕਰਤਾਰਪੁਰ ਜਿਹੜੇ ਹੈ ਸ਼ਹਿਰ ਵਸਾਏ ਸੀ, ਇੱਕ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਪਾਕਿਸਤਾਨ ਵਿੱਚ ਵਿਖੇ ਹੈ, ਉਹ ਕਿਹਨੇ ਵਸਾਇਆ ਸੀ ਪਾਕਿਸਤਾਨ ਵਿਖੇ ਕਰਤਾਰਪੁਰ ਸ਼ਹਿਰ? ਗੁਰੂ ਨਾਨਕ ਦੇਵ ਜੀ ਨੇ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ, ਗੁਰੂ ਨਾਨਕ ਦੇਵ ਜੀ ਨੇ ਇੱਕ ਹੀ ਸ਼ਹਿਰ ਵਸਾਇਆ ਸੀ, ਕਰਤਾਰਪੁਰ, ਜਿਹੜਾ ਹੈ ਪਾਕਿਸਤਾਨ ਵਿਖੇ। ਉਸ ਤੋਂ ਬਾਅਦ ਜਿਹੜੀ ਹੈ ਦੂਜੇ ਗੁਰੂ ਆਉਂਦੇ ਨੇ। ਦੂਜੇ ਗੁਰੂ ਕਿਹੜੇ ਨੇ? ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਜਿਹੜੇ ਨੇ, ਇਹਨਾਂ ਨੇ ਸ਼ਹਿਰ ਵਸਾਇਆ ਸੀ ਖਡੂਰ ਸਾਹਿਬ। ਖਡੂਰ ਸਾਹਿਬ ਦੀ ਜਿਹੜੀ ਸਥਾਪਨਾ ਹੈ, ਇਹਨਾਂ ਦੀ ਨੀਂਹ ਹੈ ਖਡੂਰ ਸਾਹਿਬ ਦੀ, ਉਹ ਕਿਸ ਨੇ ਰੱਖੀ ਸੀ? ਗੁਰੂ ਅੰਗਦ ਦੇਵ ਜੀ ਨੇ ਹੀ ਰੱਖੀ ਸੀ। ਓਕੇ, ਦੂਜੇ ਗੁਰੂ ਕੌਣ ਸੀ? ਗੁਰੂ ਅੰਗਦ ਦੇਵ ਜੀ। ਉਸ ਤੋਂ ਬਾਅਦ ਹੈ ਗੁਰੂ ਅਮਰਦਾਸ ਜੀ ਦੇ ਜਿਹੜੇ ਤੀਜੇ ਗੁਰੂ ਸਨ, ਉਹਨਾਂ ਨੇ ਜਿਹੜਾ ਸ਼ਹਿਰ ਵਸਾਇਆ ਸੀ ਉਹ ਸੀ ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ ਦੀ ਜਿਹੜੀ ਸਥਾਪਨਾ ਹੈ, ਸ਼ਹਿਰ ਵਸਾਇਆ ਸੀ ਗੁਰੂ ਅਮਰਦਾਸ ਜੀ ਨੇ, ਤੇ ਇਹਨੇ ਜਿਹੜੀ ਹੈ ਗੋਇੰਦਵਾਲ ਵਿਖੇ ਜਿਹੜੀ ਚੁਰਾਸੀ ਪੌੜੀਆਂ ਸੀ, ਉਹ ਵੀ ਇਹਨਾਂ ਨੇ ਹੀ ਬਣਵਾਈਆਂ ਸੀ। ਕਿਸਨੇ? ਅਮਰਦਾਸ ਜੀ ਨੇ। ਓਕੇ, ਅਗਲਾ ਕੁਐਸਚਨ ਕਰਦੇ ਹਾਂ। ਅਗਲਾ ਜਿਹੜਾ ਹੈ ਗੁਰੂ ਨੇ, ਫੋਰਥ ਗੁਰੂ, ਗੁਰੂ ਅਮਰ ਰਾਮਦਾਸ ਜੀ। ਗੁਰੂ ਰਾਮਦਾਸ ਜੀ ਨੇ ਜਿਹੜੀ ਹੈ ਸ਼ਹਿਰ ਵਸਾਇਆ ਸੀ, ਉਹ ਸੀ ਪਹਿਲਾਂ ਗੁਰੂ ਕਾ ਚੱਕ, ਠੀਕ ਹੈ। ਇਹ ਜਿਹੜਾ ਹੈ ਸਭ ਤੋਂ ਪਹਿਲਾਂ ਸ਼ਹਿਰ, ਸਿਟੀ ਜਿਹਨੇ ਸਥਾਪਨਾ ਕੀਤੀ ਸੀ ਗੁਰੂ ਰਾਮਦਾਸ ਜੀ ਨੇ, ਜਿਸ ਦਾ ਨਾਮ ਕੀ ਹੈ ਬਾਅਦ 'ਚ ਰੱਖਿਆ ਗਿਆ ਸੀ, ਚੱਕ ਰਾਮਦਾਸਪੁਰਾ ਕਹਿਣ ਲੱਗੇ ਇਸ ਨੂੰ। ਉਸ ਤੋਂ ਬਾਅਦ ਚੱਕ ਰਾਮਦਾਸਪੁਰਾ ਨੂੰ ਹੀ ਰਾਮਦਾਸਪੁਰ ਕਹਿਣ ਲੱਗੇ, ਤੇ ਜਿਹੜੀ ਵਰਤਮਾਨ ਨਾਮ ਹੈ ਇਸ ਦਾ ਗੁਰੂ ਦਾ ਚੱਕ, ਚੱਕ ਰਾਮਦਾਸਪੁਰ ਤੇ ਰਾਮਦਾਸਪੁਰ। ਓਕੇ, ਤੇ ਇਹ ਸਾਰੇ ਜਿਹੜੇ ਇੱਕੋ ਹੀ ਨਾਮ ਨੇ, ਇੱਕੋ ਹੀ ਸ਼ਹਿਰ ਦੇ ਨਾਮ ਨੇ, ਅੰਮ੍ਰਿਤਸਰ ਜਿਹੜਾ ਵਰਤਮਾਨ ਨਾਮ ਹੈ। ਤੁਹਾਨੂੰ ਪੁੱਛ ਸਕਦੇ ਨੇ ਕਿ ਜਿਹੜੀ ਹੈ ਗੁਰੂ ਦਾ ਚੱਕ ਜਾਂ ਫਿਰ ਗੁਰੂ ਰਾਮਦਾਸ ਜੀ ਨੇ ਜਿਹੜਾ ਸ਼ਹਿਰ ਵਸਾਇਆ ਸੀ, ਉਸ ਦਾ ਅਜੋਕਾ ਨਾਮ ਕੀ ਹੈ, ਵਰਤਮਾਨ ਵਿੱਚ ਉਸ ਨੂੰ ਕੀ ਕਹਿੰਦੇ ਨੇ, ਠੀਕ ਹੈ। ਜੇ ਤੁਹਾਨੂੰ ਪੁੱਛੀਏ ਕਿ ਮੁੱਢਲਾ ਨਾਮ ਉਹਦਾ ਕੀ ਸੀ ਜਿਹੜਾ ਸ਼ਹਿਰ ਵਸਾਇਆ ਸੀ, ਤਾਂ ਉਹ ਸੀ ਗੁਰੂ ਕਾ ਚੱਕ। ਤੇ ਵਰਤਮਾਨ ਪੁੱਛੇ ਕਿ ਗੁਰੂ ਰਾਮਦਾਸ ਜੀ ਨੇ ਜਿਹੜਾ ਸ਼ਹਿਰ ਵਸਾਇਆ ਸੀ, ਉਸ ਦਾ ਵਰਤਮਾਨ ਨਾਮ ਕੀ ਹੈ? ਅੰਮ੍ਰਿਤਸਰ ਹੈ। ਓਕੇ, ਪੰਜਵੇਂ ਗੁਰੂ ਨੇ ਗੁਰੂ ਅਰਜਨ ਦੇਵ ਜੀ ਨੇ। ਇਹਨਾਂ ਨੇ ਕਾਫੀ ਜਿਹੜੇ ਸ਼ਹਿਰ ਵਸਾਏ ਸੀ, ਉਹਨਾਂ ਦੇ ਬਾਰੇ ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ। ਗੁਰੂ ਅਰਜਨ ਦੇਵ ਜੀ ਨੇ ਸਭ ਤੋਂ ਪਹਿਲਾਂ ਕੀ ਹੈ, ਤਰਨ ਤਾਰਨ ਦੀ ਸਥਾਪਨਾ ਕੀਤੀ ਸੀ, ਸ਼ਹਿਰ ਵਸਾਇਆ ਸੀ। ਉਸ ਤੋਂ ਬਾਅਦ ਕੀ ਹੈ, ਕਰਤਾਰਪੁਰ ਜਿਹੜਾ ਜਲੰਧਰ ਵਿਖੇ ਹੈ, ਉਸ ਦੀ ਜਿਹੜੀ ਹੈ ਨੀਂਹ ਰੱਖੀ ਸੀ। ਉਹ ਸ਼ਹਿਰ ਜਿਹੜਾ ਗੁਰੂ ਅਰਜਨ ਦੇਵ ਜੀ ਨੇ ਹੀ ਵਸਾਇਆ ਸੀ। ਓਕੇ, ਤਾਂ ਉਸ ਤੋਂ ਬਾਅਦ ਕੀ ਹੈ, ਗੁਰੂ ਹਰ ਗੋ ਹਰੀ ਜਿਹੜਾ ਹੈ ਹਰਗੋਬਿੰਦਪੁਰ ਜਿਹੜਾ ਹੈ, ਉਹਨਾਂ ਦੇ ਬੇਟੇ ਦੇ ਨਾਮ ਤੇ ਰੱਖਿਆ ਸੀ। ਹਰਗੋਬਿੰਦਪੁਰ ਜਿਹੜਾ ਇਹਨਾਂ ਦੇ ਬੇਟੇ ਨਾਮ ਕੀ ਸੀ? ਗੁਰੂ ਹਰਗੋਬਿੰਦ ਜੀ। ਇਹਨਾਂ ਦੇ ਬੇਟੇ ਦੇ ਨਾਮ ਤੇ ਹੀ ਰੱਖਿਆ ਸੀ ਹਰੀ ਗੋਬਿੰਦਪੁਰ, ਜਿਹੜਾ ਵਿਲੇਜ ਇਹਨਾਂ ਦੇ ਸਥਾਪਨਾ ਕੀਤੀ ਸੀ। ਉਸ ਤੋਂ ਬਾਅਦ ਜਿਹੜੀ ਹੈ ਹਰਮੰਦਰ ਸਾਹਿਬ ਦੀ ਨੀਂਹ, ਉਹ ਕਿਸਨੇ ਰੱਖੀ ਸੀ? ਹਰਮੰਦਰ ਸਾਹਿਬ ਦੀ ਨੀਂਹ ਉਹ ਵੀ ਗੁਰੂ ਅਰਜਨ ਦੇਵ ਜੀ ਨੇ ਹੀ ਰੱਖੀ ਸੀ। ਠੀਕ ਹੈ। ਉਸ ਤੋਂ ਬਾਅਦ ਗੁਰੂ ਜਿਹੜੀ ਗੁਰੂ ਅਰਜਨ ਦੇਵ ਜੀ ਨੇ, ਉਹਨਾਂ ਨੇ ਜਿਹੜੇ ਸਰੋਵਰ ਦੀ ਸਥਾਪਨਾ ਕੀਤੀ ਸੀ, ਸਰੋਵਰ ਖੁਦਵਾਏ ਸੀ, ਉਹ ਸੀ ਰਾਮਸਰ ਸਰੋਵਰ ਤੇ ਸੰਤੋਖਸਰ ਸਰੋਵਰ। ਦੋ ਸਰੋਵਰ ਦੀ ਸਥਾਪਨਾ ਕੀਤੀ ਸੀ ਜਾਂ ਫਿਰ ਕਹਿ ਸਕਦੇ ਹਾਂ ਦੋ ਸਰੋਵਰ ਬਣਵਾਏ ਸੀ। ਕਿਸਨੇ? ਗੁਰੂ ਅਰਜਨ ਦੇਵ ਜੀ ਨੇ। ਠੀਕ ਹੈ। ਤਾਂ ਇਹ ਦੁਬਾਰਾ ਆਪਾਂ ਰਿਵੀਜ਼ਨ ਕਰਦੇ ਹਾਂ ਇਸ ਦੀ। ਪਹਿਲਾਂ ਜਿਹੜਾ ਸ਼ਹਿਰ ਵਸਾਇਆ ਸੀ ਤਰਨ ਤਾਰਨ, ਕਰਤਾਰਪੁਰ ਵੀ ਗੁਰੂ ਅਰਜਨ ਦੇਵ ਜੀ ਨੇ ਹੀ ਜਿਹੜੀ ਹੈ ਵਸਾਇਆ ਸੀ। ਹਰਗੋਬਿੰਦਪੁਰ ਜਿਹੜਾ ਆਪਣੇ ਬੇਟੇ ਦੇ ਨਾਮ ਤੇ ਰੱਖਿਆ ਸੀ, ਵਿਲੇਜ ਦੀ ਸਥਾਪਨਾ ਕੀਤੀ ਸੀ। ਉਸ ਤੋਂ ਬਾਅਦ ਹਰਮੰਦਰ ਸਾਹਿਬ ਜਿਹੜੀ ਹੈ, ਉਹ ਮੰਦਿਰ ਨੂੰ ਆਪਾਂ ਕਹਿੰਦੇ ਹਾਂ ਸਵਰਨ ਮੰਦਿਰ ਵੀ ਕਹਿ ਕਹਿੰਦੇ ਹਾਂ। ਠੀਕ ਹੈ। ਅੰਮ੍ਰਿਤਸਰ ਵਿਖੇ ਜਿਹੜੇ ਨੇ, ਉਸ ਦੀ ਸਥਾਪਨਾ ਜਾਂ ਫਿਰ ਨੀਂਹ ਗੁਰੂ ਅਰਜਨ ਦੇਵ ਜੀ ਨੇ ਹੀ ਰੱਖੀ ਸੀ। ਉਸ ਤੋਂ ਬਾਅਦ ਰਾਮਸਰ ਤੇ ਸੰਤੋਖਸਰ ਜਿਹੜੇ ਸਰੋਵਰ ਨੇ, ਉਹਨਾਂ ਦੀ ਉਸ ਦੀ ਵੀ ਸਥਾਪਨਾ ਗੁਰੂ ਅਰਜਨ ਦੇਵ ਜੀ ਨੇ ਹੀ ਕੀਤੀ ਸੀ। ਅਗਲਾ ਜਿਹੜਾ ਹੈ ਸਿੱਖ ਗੁਰੂ ਕੌਣ ਸੀ? ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ। ਇਹਨਾਂ ਨੇ ਕਿਹੜੀ ਨਗਰ ਦੀ ਸਥਾਪਨਾ ਕੀਤੀ ਸੀ? ਕੀਰਤਪੁਰ ਸਾਹਿਬ ਦੀ। ਕੀਰਤਪੁਰ ਸਾਹਿਬ ਦੀ ਜਿਹੜੀ ਹੈ ਸਥਾਪਨਾ ਗੁਰੂ ਹਰਗੋਬਿੰਦ ਸਿੰਘ ਜੀ ਨੇ ਕੀਤੀ ਸੀ। ਤੇ ਇਸ ਤੋਂ ਅਗਲੇ ਜਿਹੜੇ ਗੁਰੂ ਸੀ, ਸੱਤਵੇਂ ਗੁਰੂ, ਇਹਨਾਂ ਨੇ ਕੀ ਹੈ, ਕੀਰਤਪੁਰ ਵਿਖੇ ਆਯੁਰਵੈਦਿਕ ਜਿਹੜੀ ਹੈ ਦੀ ਸਥਾਪਨਾ ਕੀਤੀ ਸੀ ਜਾਂ ਫਿਰ ਆਯੁਰਵੈਦਿਕ ਜਿਹੜੇ ਦਵਾਈਆਂ ਦਾ ਹੈ ਉਹ ਜਿਹੜੀ ਹੈ ਹਸਪੀਟਲ ਬਣਵਾਇਆ ਸੀ ਕੀਰਤਪੁਰ ਸਾਹਿਬ ਵਿਖੇ। ਓਕੇ, ਅੱਗੇ ਆਉਂਦੇ ਨੇ ਹਰਗੋਬਿੰਦਪੁਰ ਤੋਂ ਬਾਅਦ ਗੁਰੂ ਜਿਹੜੇ ਨੌਵੇਂ ਗੁਰੂ ਨੇ ਗੁਰੂ ਤੇਗ ਬਹਾਦਰ ਜੀ, ਇਹਨਾਂ ਨੇ ਜਿਹੜੇ ਨਗਰ ਵਸਾਏ ਸੀ ਉਹ ਆਪਾਂ ਦੇਖ ਲੈਂਦੇ ਹਾਂ। ਗੁਰੂ ਤੇਗ ਬਹਾਦਰ ਜੀ ਨੇ ਕੀ ਹੈ ਕਿ ਮਾਖੋਵਾਲ, ਮਾਖੋਵਾਲ ਜਿਹੜਾ ਹੈ ਨਾਮ ਹੈ ਜਿਹੜਾ ਸ਼ਹਿਰ ਵਸਾਇਆ ਸੀ ਜਾਂ ਫਿਰ ਨਗਰ ਵਸਾਇਆ ਸੀ, ਸਿਟੀ ਵਸਾਈ ਸੀ, ਮਾਖੋਵਾਲ ਇਸ ਦਾ ਨਾਮ ਹੈ, ਜਿਸ ਨੂੰ ਅੱਗੇ ਜਾ ਕੇ ਕੀ ਕਹਿਣ ਲੱਗੇ? ਚੱਕ ਨਾਨਕੀ। ਠੀਕ ਹੈ। ਮਾਖੋਵਾਲ ਜਿਸ ਦਾ ਮੁੱਢਲਾ ਨਾਮ ਸੀ ਤੇ ਚੱਕ ਨਾਨਕੀ ਉਸ ਦੇ ਅੱਗੋਂ ਉਸ ਦਾ ਨਾਮ ਰੱਖ ਦਿੱਤਾ ਗਿਆ ਤੇ ਵਰਤਮਾਨ ਵਿੱਚ ਇਸ ਦਾ ਨਾਮ ਕੀ ਹੈ? ਆਨੰਦਪੁਰ ਸਾਹਿਬ ਹੈ। ਆਨੰਦਪੁਰ ਸਾਹਿਬ ਜਿਹੜੀ ਹੈ, ਆਪਾਂ ਨੂੰ ਪੁੱਛ ਸਕਦੇ ਨੇ ਕਿ ਆਨੰਦਪੁਰ ਸਾਹਿਬ ਦਾ ਮੁੱਢਲਾ ਨਾਮ ਕੀ ਹੈ, ਤਾਂ ਉਹ ਹੈ ਮਾਖੋਵਾਲ। ਓਕੇ, ਜਿਸ ਨੂੰ ਚੱਕ ਨਾਨਕੀ ਵੀ ਕਹਿੰਦੇ ਨੇ। ਆਨੰਦਪੁਰ ਸਾਹਿਬ ਜਿਹੜਾ ਹੈ ਉਸ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਵਾਈਟ ਸਿਟੀ ਵੀ ਕਹਿੰਦੇ ਨੇ ਆਨੰਦਪੁਰ ਸਾਹਿਬ ਨੂੰ ਤੇ ਅੱਠਵਾਂ ਅਜੂਬਾ ਵੀ ਇਸ ਦਾ ਨਾਮ ਰੱਖਿਆ ਗਿਆ ਹੈ।
ਤੁਹਾਨੂੰ ਕੁਐਸਚਨ ਵਿੱਚ ਪੁੱਛ ਸਕਦੇ ਨੇ, ਅੱਠਵਾਂ ਅਜੂਬਾ ਜਾਂ ਫਿਰ ਵਾਈਟ ਸਿਟੀ ਕਿਸ ਨੂੰ ਕਹਿੰਦੇ ਨੇ? ਤੇ ਆਨੰਦਪੁਰ ਸਾਹਿਬ ਨੂੰ ਕਹਿੰਦੇ ਨੇ। ਇਸ ਦੀ ਜਿਹੜੀ ਸਥਾਪਨਾ ਹੈ ਆਨੰਦਪੁਰ ਸਾਹਿਬ ਦੀ, ਉਹ ਕਿਸ ਨੇ ਕੀਤੀ ਸੀ? ਗੁਰੂ ਤੇਗ ਬਹਾਦਰ ਜੀ ਨੇ। ਓਕੇ, ਅਗਲੇ ਆਪਾਂ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਨਗਰ ਵਸਾਏ ਸੀ? ਉਹ ਸੀ ਪਾਉਂਟਾ ਸਾਹਿਬ, ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਜਿਹੜੇ ਦਸਵੇਂ ਗੁਰੂ ਸੀ, ਉਹਨਾਂ ਨੇ ਜਿਹੜੀ ਹੈ ਪਾਉਂਟਾ ਸਾਹਿਬ ਦੀ ਨੀਂਹ ਰੱਖੀ ਸੀ, ਉਹਨਾਂ ਨੇ ਵਸਾਇਆ ਸੀ। ਤੇ ਉਹ ਜਿਹੜਾ ਹੈ ਪਾਉਂਟਾ ਸਾਹਿਬ ਕਿਹੜੀ ਨਦੀ ਦੇ ਕਿਨਾਰੇ ਸੀ? ਯਮੁਨਾ ਨਦੀ ਦੇ ਕਿਨਾਰੇ। ਓਕੇ, ਤੇ ਇਹ ਜਿਹੜੇ ਹੈ ਕਿਹੜੇ ਗੁਰੂਆਂ ਨੇ ਕਿਹੜੇ ਨਗਰ ਵਸਾਏ ਸੀ, ਵੈਰੀ ਇੰਪੋਰਟੈਂਟ ਕਲਾਸ ਹੈ, ਤੁਹਾਡੇ ਐਗਜ਼ਾਮ ਲਈ ਕਾਫੀ ਹੈਲਪਫੁਲ ਹੋ ਸਕਦੀ ਹੈ। ਦੁਬਾਰਾ ਆਪਾਂ ਰਿਵੀਜ਼ਨ ਕਰ ਲੈਂਦੇ ਹਾਂ। ਪਹਿਲੇ ਗੁਰੂ ਨੇ ਗੁਰੂ ਅੰਗਦ, ਗੁਰੂ ਨਾਨਕ ਦੇਵ ਜੀ ਨੇ, ਇਹਨਾਂ ਨੇ ਕਰਤਾਰਪੁਰ ਵੀ ਜਿਹੜਾ ਵਸਾਇਆ ਸੀ ਸ਼ਹਿਰ, ਪਾਕਿਸਤਾਨ ਵਿਖੇ ਜਿਹੜੀ ਹੈ ਹੁਣ। ਓਕੇ, ਤੇ ਦੂਜਾ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਦੀ ਸਥਾਪਨਾ ਕੀਤੀ ਸੀ। ਤੀਜੇ ਗੁਰੂ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਦੀ ਜਿਹੜੀ ਹੈ ਸਥਾਪਨਾ ਕੀਤੀ ਸੀ, ਨਿਰਮਾਣ ਕਰਵਾਇਆ ਸੀ। ਗੁਰੂ ਰਾਮਦਾਸ ਜੀ ਫੋਰਥ ਗੁਰੂ ਨੇ, ਉਹਨਾਂ ਨੇ ਕੀ ਹੈ ਗੁਰੂ ਕਾ ਚੱਕ ਜਿਹੜੀ ਹੈ ਵਿਲੇਜ ਦੀ ਸਥਾਪਨਾ ਕੀਤੀ। ਉਸ ਤੋਂ ਬਾਅਦ ਚੱਕ ਰਾਮਦਾਸਪੁਰਾ ਇਹਨੂੰ ਕਹਿਣ ਲੱਗੇ, ਫਿਰ ਇਹਦਾ ਜਿਹੜਾ ਨਾਮ ਹੈ ਰਾਮਦਾਸਪੁਰ ਪੈ ਗਿਆ। ਤੇ ਹੁਣ ਜਿਹੜੀ ਹੈ ਵਰਤਮਾਨ ਗੁਰੂ ਦਾ ਚੱਕ ਹੈ, ਉਸ ਦਾ ਨਾਮ ਵਰਤਮਾਨ ਕੀ ਹੈ? ਅੰਮ੍ਰਿਤਸਰ। ਓਕੇ, ਜਿਸ ਦੀ ਸਥਾਪਨਾ ਕਿਸ ਨੇ ਕੀਤੀ ਸੀ? ਗੁਰੂ ਰਾਮਦਾਸ ਜੀ ਨੇ। ਅਗਲਾ ਜਿਹੜੇ ਹੈ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਨੇ। ਗੁਰੂ ਅਰਜਨ ਦੇਵ ਜੀ ਨੇ ਜਿਹੜੀ ਹੈ ਤਰਨ ਤਾਰਨ ਸ਼ਹਿਰ ਜਿਹੜਾ ਸੀ ਉਸ ਦੀ ਸਥਾਪਨਾ ਕੀਤੀ ਸੀ। ਗੁਰੂ ਜਿਹੜਾ ਕਰਤਾਰਪੁਰ ਹੈ ਜਲੰਧਰ ਵਿਖੇ ਸਥਿਤ ਹੈ, ਉਹ ਵੀ ਜਿਹੜਾ ਨਿਰਮਾਣ ਹੈ ਉਸ ਦੀ ਸਥਾਪਨਾ, ਵਿਲੇਜ ਦੀ ਸਥਾਪਨਾ, ਜਿਹੜੀ ਸਿਟੀ ਹੈ ਸ਼ਹਿਰ ਹੈ, ਉਸ ਦੀ ਸਥਾਪਨਾ ਵੀ ਗੁਰੂ ਅਰਜਨ ਦੇਵ ਜੀ ਨੇ ਕਰਵਾਈ ਸੀ। ਹਰਗੋਬਿੰਦਪੁਰ ਜਿਹੜਾ ਵਿਲੇਜ ਹੈ ਉਹ ਆਪਣੇ ਬੇਟੇ ਦੇ ਨਾਮ ਤੇ ਰੱਖਿਆ ਸੀ ਉਹਨਾਂ ਨੇ, ਹਰਗੋਬਿੰਦਪੁਰ, ਠੀਕ ਹੈ। ਤੇ ਹਰਮੰਦਰ ਸਾਹਿਬ ਹੈ ਜਿਹਨੂੰ ਜਿਹੜਾ ਹਰਮੰਦਰ ਸਾਹਿਬ ਕਿੱਥੇ ਸਥਿਤ ਹੈ? ਅੰਮ੍ਰਿਤਸਰ ਵਿਖੇ, ਜਿਸ ਨੂੰ ਸਵਰਨ ਮੰਦਿਰ ਵੀ ਕਹਿੰਦੇ ਨੇ, ਠੀਕ ਹੈ। ਉਸ ਦੇ ਵਿੱਚ ਜਿਹੜੀ ਸਥਾਪਨਾ ਹੈ ਨੀਂਹ ਹੈ ਗੁਰੂ ਅਰਜਨ ਦੇਵ ਜੀ ਨੇ ਹੀ ਰੱਖੀ ਸੀ। ਉਸ ਤੋਂ ਬਾਅਦ ਦੋ ਸਰੋਵਰ ਦੀ ਸਥਾਪਨਾ ਕਰਵਾਈ ਸੀ, ਦੋ ਸਰੋਵਰ ਬਣਵਾਏ ਸੀ ਗੁਰੂ ਅਰਜਨ ਦੇਵ ਜੀ ਨੇ, ਰਾਮਸਰ ਸਰ ਤੇ ਸੰਤੋਖਸਰ। ਛੇਵੇਂ ਗੁਰੂ ਗੁਰੂ ਹਰਗੋਬਿੰਦ ਸਿੰਘ ਜੀ ਨੇ ਕੀ ਹੈ ਕੀਰਤਪੁਰ ਸਾਹਿਬ ਜਿਹੜਾ ਹੈ ਨਗਰ ਵਸਾਇਆ ਸੀ। ਉਸ ਤੋਂ ਬਾਅਦ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨੇ ਮਾਖੋਵਾਲ, ਮੁੱਢਲਾ ਨਾਮ ਜਿਹੜਾ ਮਾਖੋਵਾਲ ਵਿਲੇਜ ਦੀ ਸਥਾਪਨਾ ਕੀਤੀ ਸੀ। ਉਸ ਤੋਂ ਬਾਅਦ ਇਸ ਨੂੰ ਚੱਕ ਨਾਨਕੀ ਕਹਿਣ ਲੱਗੇ ਤਾਂ ਵਰਤਮਾਨ ਵਿੱਚ ਇਸ ਦਾ ਨਾਮ ਹੈ ਆਨੰਦਪੁਰ ਸਾਹਿਬ, ਜਿਸ ਨੂੰ ਆਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਤੇ ਅੱਠਵਾਂ ਅਜੂਬਾ ਵੀ ਕਹਿੰਦੇ ਨੇ। ਓਕੇ, ਦਸਵੇਂ ਗੁਰੂ ਜਿਹੜੇ ਪਾਉਂਟਾ ਸਾਹਿਬ ਦੀ ਸਥਾਪਨਾ ਕੀਤੀ ਸੀ, ਨਗਰ ਵਸਾਇਆ ਸੀ, ਜਿਹੜਾ ਕਿ ਹੈ ਯਮੁਨਾ ਨਦੀ ਦੇ ਕਿਨਾਰੇ ਸਥਿਤ ਹੈ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਜਿਹੜੀ ਹੈ ਆਉਣ ਵਾਲੀ ਹਰ ਵੀਡੀਓ ਮਿਲਦੀ ਰਹੇ। ਓਕੇ, ਇਸ ਤੋਂ ਬਾਅਦ ਕੀ ਹੈ, ਇਸ ਚੈਨਲ ਤੇ ਐਂਸ਼ੀਅੰਟ ਹਿਸਟਰੀ, ਮਾਡਰਨ ਤੇ ਮਿਡੀਵਲ ਤਿੰਨਾਂ ਦੇ ਜਿਹੜੀ ਹੈ ਐਮਸੀਕਿਊਜ਼ ਕਰਵਾਏ ਹੋਏ ਹੈ, ਉਹ ਤੋਂ ਜਿਹੜੇ ਤੁਸੀਂ ਦੇਖ ਸਕਦੇ ਹੋ। ਉਸ ਤੋਂ ਇਲਾਵਾ ਕੀ ਹੈ ਜਿਹੜੀ ਹੈ ਪੋਲੀਟੀਕਲ ਹੈ, ਉਸ ਦੀ ਕਲਾਸ ਲੱਗ ਰਹੀ ਹੈ। ਪੋਲੀਟਿਕ ਜਿਹੜੀ ਨਾਗਰਿਕਤਾ ਤੱਕ ਜਿਹੜਾ ਟੌਪਿਕ ਕੰਪਲੀਟ ਕਰ ਲਏ ਸੀ, ਉਸ ਤੋਂ ਬਾਅਦ ਜਿਹੜਾ ਮੌਲਿਕ ਅਧਿਕਾਰ ਹੈ ਉਹ ਟੌਪਿਕ ਕੰਟੀਨਿਊ ਹੈ। ਜੇਕਰ ਤੁਸੀਂ ਜਿਹੜੀ ਹੈ ਕਲਾਸ ਲਗਾਉਣਾ ਚਾਹੁੰਦੇ ਹੋ, ਜੇਕਰ ਤੁਹਾਡੇ ਲਈ ਹੈਲਪਫੁਲ ਹੈ ਤਾਂ ਲਗਾ ਸਕਦੇ ਹੋ। ਪਲੇ ਲਿਸਟ ਵਿੱਚ ਤੁਹਾਨੂੰ ਸਾਰੀਆਂ ਵੀਡੀਓ ਮਿਲ ਸਕਦੀਆਂ ਨੇ। Okay, thank you, thank you so much for watching. Okay ਜੀ।